ਸਤਿ ਸ਼੍ਰੀ ਅਕਾਲ ਜੀ, ਜੁੜ ਚੁੱਕੇ ਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ। ਅੱਜ 22 ਦਸੰਬਰ 2024 ਤੇ ਜੁੜ ਚੁੱਕੇ ਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ ਤੇ ਮੈਂ ਬਲਜਿੰਦਰ ਸਿੰਘ ਮਾਨ। ਅੱਜ ਜਿਹੜਾ ਮੌਸਮ ਸੀਗਾ ਧੁੰਦਲਾ ਜਿਹਾ ਰਿਹਾ, ਹਲਕਾ ਪੁਰਾ ਚੱਲਦਾ ਰਿਹਾ ਤੇ ਅੱਗੇ ਇੱਕ ਹਲਕਾ ਸਿਸਟਮ ਆ ਰਿਹਾ। ਜਿੱਦਾਂ ਆਪਾਂ ਕਈ ਦਿਨਾਂ ਤੋਂ ਦੱਸ ਰਹੇ ਹਾਂ ਵੀ 23 ਦਸੰਬਰ ਨੂੰ ਇੱਕ ਹਲਕਾ ਸਿਸਟਮ ਆ ਰਿਹਾ, ਜਿਹੜਾ ਅਗਲੇ 24 ਘੰਟਿਆਂ 'ਚ ਜਿਹੜਾ ਹੁਣ ਪ੍ਰਭਾਵਿਤ ਕਰੂਗਾ। ਅੱਜ ਜਿਹੜਾ ਇਹ ਸਿਸਟਮ ਦਾ ਅਸਰ ਆ ਜਿਹੜਾ ਰਾਜਸਥਾਨ ਦੇ ਕੁਝ ਕੁ ਇਲਾਕਿਆਂ ਦੇ ਉੱਪਰ ਸ਼ੁਰੂ ਹੋ ਚੁੱਕਿਆ ਹੈਗਾ। ਹਲਕੀ ਬੱਦਲਵਾਈ ਆ ਜਿਹੜੀ ਬਣਨੀ ਸ਼ੁਰੂ ਹੋ ਚੁੱਕੀ ਹੈਗੀ। ਹਨੂਮਾਨਗੜ੍ਹ, ਗੰਗਾਨਗਰ ਤੱਕ, ਇਹ ਖੇਤਰਾਂ ਤੱਕ ਇਹ ਜਿਹੜੀ ਬੱਦਲਵਾਈ ਹੁਣ ਮੌਜੂਦਾ ਸਮੇਂ ਪੁੱਜ ਚੁੱਕੀ ਹੈਗੀ। ਅੱਧੀ ਰਾਤ ਬਾਅਦ ਹਨੂਮਾਨਗੜ੍ਹ, ਗੰਗਾਨਗਰ ਦੇ ਇਲਾਕਿਆਂ ਦੇ ਵਿੱਚ ਜਾਂ ਸਿਰਸਾ ਹਰਿਆਣੇ ਦੇ ਇਲਾਕੇ ਹੈਗੇ, ਇਹਨਾਂ ਵਿੱਚ ਹਲਕੀ ਕਾਰਵਾਈ ਬੂੰਦਾਬਾਂਦੀ ਕਿਤੇ ਸ਼ੁਰੂ ਹੋ ਸਕਦੀ ਹੈ, ਹਲਕੇ ਮੀਂਹ ਦੀ ਕਾਰਵਾਈ ਜਿਹੜੀ ਹੋ ਸਕਦੀ ਹੈਗੀ। ਉਸ ਤੋਂ ਬਾਅਦ ਦੇਰ ਅੱਧੀ ਰਾਤ ਬਾਅਦ ਤੜਕਸਾਰ 3-4 ਵਜੇ ਦੇ ਕਰੀਬ ਪੰਜਾਬ ਦੇ ਮਾਲਵਾ ਬੈਲਟ ਦੇ ਵਿੱਚ ਵੀ ਹਲਕੀ ਕਾਰਵਾਈ ਜਿਹੜੀ ਸ਼ੁਰੂ ਹੋ ਸਕਦੀ ਹੈ ਮੀਂਹ ਦੀ। ਮਤਲਬ ਕਿ ਸਿਸਟਮ ਆ ਜਿਹੜਾ ਬਹੁਤਾ ਤਕੜਾ ਨਹੀਂ ਹੈਗਾ, ਬਿਨ ਗਰਜ ਚਮਕ ਤੋਂ ਆ, ਹਾਈ ਕੈਪ ਇੰਡੈਕਸ ਹੁੰਦਾ ਉਹ ਜਿਹੜਾ ਇਹਦੇ ਵਿੱਚ ਕੋਈ ਬਿਲਕੁਲ ਵੀ ਦਿਖਾਈ ਨਹੀਂ ਦੇ ਰਿਹਾ ਹੈਗਾ। ਮਤਲਬ ਕਿ ਜਿਹੜੇ ਗਰਜ ਚਮਕ ਵਾਲੇ ਬੱਦਲ ਹੋਣਗੇ ਉਹ ਨਹੀਂ ਬਣਨਗੇ, ਕਿਤੇ ਇੱਕਾ ਦੁੱਕਾ ਤਾਂ ਭਾਵੇਂ ਬਣ ਜਾਏ, ਗਰਜ ਚਮਕ ਇਹਨਾਂ ਸਿਸਟਮ ਦੇ ਵਿੱਚ ਨਹੀਂ ਹੋਊਗੀ। ਪਰ ਫਿਰ ਵੀ ਕੁਝ ਕੁ ਇਲਾਕਿਆਂ ਵਿੱਚ ਇਹ ਸਿਸਟਮ ਆ ਜਿਹੜਾ ਹਲਕਾ ਮੀਂਹ ਦੇ ਕੇ ਜਾਊਗਾ, ਹਲਕੀਆਂ ਫੁਹਾਰਾਂ ਦੇ ਕੇ ਜਾਊਗਾ ਤੇ ਉਹਦੇ ਵਿੱਚ ਕੋਈ ਕੋਈ ਇਦਾਂ ਦਾ ਏਰੀਆ ਹੋ ਸਕਦਾ ਵੀ ਕਿਤੇ ਕਿਤੇ ਹੋ ਸਕਦਾ ਦਰਮਿਆਨੇ ਜਿਹੇ ਮੀਂਹ ਦੀ ਝੱਟ ਕਿਤੇ ਕਿਤੇ ਬਾਏ ਚਾਂਸ ਲੱਗ ਜਾਵੇ। ਮਤਲਬ ਕਿ ਜ਼ਿਆਦਾ ਤਕੜਾ ਨਹੀਂ ਹੋਊਗਾ। ਪਰ ਜਿਹੜੇ ਕਿਸਾਨ ਵੀਰ ਕਣਕ ਨੂੰ ਪਾਣੀ ਲਾਈ ਬੈਠੇ ਆ ਜਾਂ ਪਾਣੀ ਲਾਉਣਾ ਚਾਹੁੰਦੇ, ਉਹਨਾਂ ਲਈ ਕੋਈ ਵੀ ਦਿੱਕਤ ਵਾਲੀ ਗੱਲ ਨਹੀਂ, ਕਿਉਂਕਿ ਮੀਂਹ ਹਲਕਾ ਹੀ ਆ, ਸਿਆਲੂ ਮੀਂਹ ਹੁੰਦਾ ਜਿੱਦਾਂ ਝੜੀ ਨੁਮਾ ਜਾਂ ਉਦਾਂ ਕਿਣਮਿਣ ਕਿਤੇ ਹਲਕੀ, ਕਿਤੇ ਥੋੜੀ ਬਹੁਤ ਤੇਜ਼ ਹੋ ਗਈ, ਐਦਾਂ ਦਾ ਜਿਹੜਾ ਕੱਲ ਦਿਨ ਰਹਿ ਸਕਦਾ ਹੈਗਾ। ਦਿਨ ਕਾਫੀ ਠੰਡਾ ਹੋਊਗਾ ਤੇ ਪੁਰੇ ਦੀ ਹਵਾ ਪੰਜਾਬ ਦੇ ਵਿੱਚ ਕੱਲ ਨੂੰ ਚੱਲਦੀ ਰਹਿਣੀ ਹੈ। ਵੈਸੇ ਤਾਂ ਹੁਣ ਵੀ ਪੁਰੇ ਦੀ ਹਵਾ ਚੱਲ ਰਹੀ ਹੈ ਤੇ ਅੱਜ ਰਾਤ ਤੇ ਕੱਲ ਨੂੰ ਜਿਹੜੀ ਕਾਫੀ ਇਲਾਕਿਆਂ ਵਿੱਚ ਪੁਰੇ ਦੀ ਹਵਾ ਚੱਲਦੀ ਰਹਿਣੀ ਹੈ, ਠੰਡੀ ਪੁਰੇ ਦੀ ਹਵਾ, ਜਿਹਦੇ ਕਾਰਨ ਤੜਕਸਾਰ ਤਾਂ ਠੰਡੀ ਹੋਊਗੀ ਹੋਊਗੀ, ਦਿਨ ਵੀ ਜਿਹੜਾ ਠੰਡਾ ਕੋਲਡ ਡੇ ਲੱਗਣ ਦੀ ਸੰਭਾਵਨਾ ਜਿਹੜੀ ਪੰਜਾਬ ਦੇ ਕਾਫੀ ਜ਼ਿਲ੍ਹਿਆਂ ਦੇ ਵਿੱਚ ਬਣੀ ਹੋਈ ਹੈਗੀ। ਬਾਕੀ ਮਾਲਵਾ ਬੈਲਟ ਦੇ ਵਿੱਚ ਥੋੜੇ ਜਿਹੇ ਮੀਂਹ ਦੇ ਅਸਾਰ, ਜਿਹੜੇ ਹਲਕੇ ਮੀਂਹ ਦੇ ਅਸਾਰ ਨੇ ਉਹ ਜ਼ਿਆਦਾ ਨੇ। ਬਾਕੀ ਮਾਝੇ ਦੁਆਬੇ ਥੋੜੇ ਅਸਾਰ ਘੱਟ ਨੇ, ਪਰ ਫਿਰ ਵੀ ਮਾਝੇ ਇਲਾਕੇ ਦੇ ਵਿੱਚ ਤੇ ਦੁਆਬੇ ਦੇ ਕੁਝ ਇਲਾਕਿਆਂ ਦੇ ਵਿੱਚ ਥੋੜੇ ਬਹੁਤ ਖੇਤਰਾਂ ਵਿੱਚ ਹਲਕੀ ਕਾਰਵਾਈ ਜਿਹੜੀ ਹੋ ਸਕਦੀ ਹੈਗੀ। ਤੇ ਇਸੇ ਤਰ੍ਹਾਂ ਪੁਆਧ ਵਿੱਚ ਥੋੜੇ ਜਿਹੇ ਅਸਾਰ ਘੱਟ ਨੇ ਮਾਲਵਾ ਨਾਲੋਂ, ਪਰ ਫਿਰ ਵੀ ਇਹਨਾਂ ਖੇਤਰਾਂ ਵਿੱਚ ਵੀ ਕਿਤੇ ਕਿਤੇ ਹਲਕੇ ਮੀਂਹ ਦੀ ਕਾਰਵਾਈ ਜਿਹੜੀ ਹੋ ਸਕਦੀ ਆ। ਤੇ ਮਾਲਵਾ ਬੈਲਟ ਦੇ ਕਈ ਇਲਾਕਿਆਂ ਦੇ ਵਿੱਚ, ਭਾਵੇਂ ਉਹ ਪੰਜਾਬ ਦੇ ਦੱਖਣ ਪੱਛਮੀ ਇਲਾਕੇ ਨੇ, ਬਠਿੰਡਾ ਮੁਕਤਸਰ ਇਲਾਕੇ ਨੇ ਜਾਂ ਫਰੀਦਕੋਟ ਫਿਰੋਜ਼ਪੁਰ ਏਰੀਆ ਹੋ ਗਿਆ ਜਾਂ ਬਰਨਾਲਾ ਮਾਨਸਾ ਹੋ ਗਿਆ ਜਾਂ ਮੋਗਾ ਏਰੀਆ ਹੋ ਗਿਆ, ਇਹਨਾਂ ਇਲਾਕਿਆਂ ਵਿੱਚ ਸਿਸਟਮ ਦਾ ਥੋੜਾ ਜਿਹਾ ਅਸਰ, ਹਲਕੇ ਸਿਸਟਮ ਦਾ ਅਸਰ ਹੈ, ਜਿਹੜੀ ਹਲਕੀ ਕਾਰਵਾਈ ਆ ਥੋੜੀ ਜਿਹੀ ਜ਼ਿਆਦਾ ਇਲਾਕਿਆਂ ਵਿੱਚ ਹੋ ਸਕਦੀ ਹੈਗੀ। ਤੇ ਹਨੂਮਾਨਗੜ੍ਹ, ਗੰਗਾਨਗਰ ਦੇ ਕਈ ਵੀ ਇਲਾਕਿਆਂ ਵਿੱਚ ਹਲਕੀ ਕਾਰਵਾਈ ਹੋ ਸਕਦੀ ਹੈ। ਹੋ ਸਕਦਾ ਕਿਤੇ ਕਿਤੇ ਦਰਮਿਆਨੇ ਮੀਂਹ ਦੀ ਝੱਟ ਲੱਗ ਜਾਵੇ, ਪਰ ਜ਼ਿਆਦਾਤਰ ਅਸਾਰ ਨੇ ਜਿਹੜੇ ਉਹ ਕੁਝ ਖੇਤਰਾਂ 'ਚ ਹਲਕੇ ਮੀਂਹ ਦੇ ਹੀ ਜਾਪ ਰਹੇ ਨੇ। ਸੋ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ, ਹਰਿਆਣਾ ਦੇ ਕਈ ਖੇਤਰਾਂ ਦੇ ਵਿੱਚ ਤੇ ਉੱਤਰੀ ਰਾਜਸਥਾਨ ਦੇ ਕੁਝ ਖੇਤਰਾਂ ਦੇ ਵਿੱਚ, ਪੰਜਾਬ ਦੇ ਵੀ ਕੁਝ ਕੁ ਖੇਤਰਾਂ ਦੇ ਵਿੱਚ ਕੱਲ 23 ਦਸੰਬਰ ਨੂੰ ਹਲਕੇ ਮੀਂਹ ਦੀ ਕਾਰਵਾਈ ਹੋ ਸਕਦੀ ਹੈ। ਠੰਡੀਆਂ ਹਵਾਵਾਂ ਚੱਲ ਸਕਦੀਆਂ ਨੇ। ਪੁਰੇ ਦੇ ਚੱਲਣ ਨਾਲ ਨਮੀ ਵਿੱਚ ਵਾਧਾ ਹੋਊਗਾ। ਹੋ ਸਕਦਾ ਥੋੜੇ ਬਹੁਤ ਕੱਲ ਨੂੰ ਜਿਹੜਾ ਦਿਨ ਆ ਕਾਫੀ ਧੁੰਦਲਾ ਜਿਹਾ ਦਿਖਾਈ ਦੇ ਸਕਦਾ। ਬੱਦਲਵਾਈ ਗੁਜ਼ਰਦੀ ਨਹੀਂ ਆ, ਗੁਜ਼ਰਦੀ ਬੱਦਲਵਾਈ ਦੇ ਨਾਲ ਟੁੱਟਵੇਂ ਹਲਕੀ ਮੀਂਹ ਦੀ ਕਾਰਵਾਈ ਜਿਹੜੀ ਛਿੜਕਾ ਛਰਾਟਾ ਜਿਹੜਾ ਹੁੰਦਾ ਰਹਿਣਾਗਾ ਕੱਲ 23 ਦਸੰਬਰ ਨੂੰ। ਬਾਕੀ 24, 23 ਨੂੰ, 23 ਦੀ ਰਾਤ ਨੂੰ ਜਾਂ 24 ਦੀ ਸਵੇਰ ਤੱਕ ਸਿਸਟਮ ਜਿਹੜਾ ਅੱਗੇ ਲੰਘ ਜਾਣਾਗਾ। 23 ਨੂੰ ਕੱਲ ਨੂੰ ਦੁਪਹਿਰ ਬਾਅਦ ਜਾਂ ਸ਼ਾਮ ਨੂੰ ਪਹਾੜਾਂ ਦੇ ਵਿੱਚ ਹਲਕੀ ਦਰਮਿਆਨੀ ਬਰਫ਼ਬਾਰੀ ਹੋ ਸਕਦੀ ਆ। ਹਾਲਾਂਕਿ ਸ਼ਿਮਲੇ ਵਿੱਚ ਕੋਈ ਖਾਸ ਬਰਫ਼ਬਾਰੀ ਦੀ ਸੰਭਾਵਨਾ ਨਹੀਂ ਜਾਪ ਰਹੀਗੀ, ਪਰ ਫਿਰ ਵੀ ਦਰਮਿਆਨੇ ਤੋਂ ਜਿਹੜੇ ਉਚੇਰੇ ਪਹਾੜੀ ਖੇਤਰ ਨੇ ਉਹਨਾਂ ਵਿੱਚ ਹਲਕੀ ਬਰਫ਼ਬਾਰੀ ਦੀ ਸੰਭਾਵਨਾ ਰਹੂਗੀ ਇਸ ਸਿਸਟਮ ਦੇ ਦੌਰਾਨ। ਬਾਕੀ ਮਾਲਵਾ ਬੈਲਟ ਦੇ ਕਾਫੀ ਇਲਾਕਿਆਂ ਵਿੱਚ ਹਲਕੀ ਕਾਰਵਾਈ ਦੀ ਜਿਹੜੀ ਸੰਭਾਵਨਾ ਰਹੂਗੀ ਤੇ ਕਿਤੇ ਕਿਤੇ ਦਰਮਿਆਨਾ ਜਾਂ ਛਿੜਕਾ ਛਰਾਟਾ ਵੀ ਕਿਤੇ ਕਿਤੇ ਜਿਹੜਾ ਦੇਖਣ ਨੂੰ ਮਿਲ ਸਕਦਾ ਗਾ। ਦਿਨ ਦੇ ਪਾਰੇ ਵਿੱਚ ਚੰਗੀ ਗਿਰਾਵਟ ਵੇਖਣ ਨੂੰ ਮਿਲੂਗੀ। ਠੰਡੀਆਂ ਹਵਾਵਾਂ ਚੱਲਣ ਦੇ ਕਾਰਨ ਤੇ ਮੀਂਹ ਦੀ ਹਲਕੀ ਕਾਰਵਾਈ ਦੇ ਕਾਰਨ ਕੱਲ ਨੂੰ ਦਿਨ ਦੇ ਪਾਰੇ ਵਿੱਚ ਚੰਗੀ ਗਿਰਾਵਟ ਦੇਖਣ ਨੂੰ ਮਿਲ ਸਕਦੀ ਹੈ ਤੇ ਸੀਜ਼ਨ ਦਾ ਪਹਿਲਾ ਕੋਲਡ ਡੇ ਲੱਗ ਸਕਦਾ, ਮਤਲਬ ਕਿ ਜਦੋਂ ਦਿਨ ਦਾ ਪਾਰਾ 16 ਜਾਂ 16 ਡਿਗਰੀ ਤੋਂ ਹੇਠਾਂ ਰਿਕਾਰਡ ਹੁੰਦਾ ਬਹੁਤੇ ਖੇਤਰਾਂ ਦੇ ਵਿੱਚ, ਉਹਨੂੰ ਕੋਲਡ ਡੇ ਦੀ ਸਥਿਤੀ ਕਿਹਾ ਜਾਂਦਾ ਹੈਗਾ ਮੌਸਮ ਵਿਗਿਆਨ ਦੀ ਭਾਸ਼ਾ ਦੇ ਵਿੱਚ। ਸੋ ਸੀਜ਼ਨ ਦਾ ਜਿਹੜਾ ਪਹਿਲਾ ਕੋਲਡ ਡੇ ਕੱਲ ਲੱਗ ਸਕਦਾ ਗਾ। ਬਾਕੀ ਪੰਜਾਬ ਸਮੇਤ ਹਰਿਆਣਾ, ਉੱਤਰੀ ਰਾਜਸਥਾਨ ਇਸ ਸਿਸਟਮ ਦਾ ਅਸਰ ਦਿਖਾਈ ਦੇਊਗਾ। ਕਾਫੀ ਇਲਾਕਿਆਂ ਨੂੰ ਮੀਂਹ ਨਾਲ ਪ੍ਰਭਾਵਿਤ ਕਰ ਸਕਦਾ, ਪਰ ਮੀਂਹ ਆ ਜਿਹੜਾ ਹਲਕਾ ਹੀ ਹੋਊਗਾ, ਬਹੁਤੇ ਵੱਡੇ ਪੱਧਰ ਤੇ ਮੀਂਹ ਨਹੀਂ ਹੋਊਗਾ, ਪਰ ਕਈ ਇਲਾਕਿਆਂ ਵਿੱਚ ਹਲਕੇ ਮੀਂਹ ਦੀ ਕਾਰਵਾਈ ਰੁਕ ਰੁਕ ਕੇ ਜਿਹੜੀ ਦੇਖਣ ਨੂੰ ਮਿਲ ਸਕਦੀ ਹੈ ਵੀ ਬਾਈ ਚਾਂਸ ਕਿਤੇ ਇੱਕਾ ਦੁੱਕਾ ਥਾਂ ਕਿਤੇ ਛਿੜਕਾ ਛਰਾਟਾ ਦਰਮਿਆਨਾ ਜ਼ਰੂਰ ਹੋ ਸਕਦਾ ਗਾ। ਬਾਕੀ ਇਹ ਸਿਸਟਮ ਦੇ ਲੰਘਣ ਤੋਂ ਬਾਅਦ ਵੀ ਉੱਤਰ ਪੱਛਮੀ ਹਵਾਵਾਂ ਖੁੱਲ ਜਾਣੀਆਂ ਨੇ, ਜਿਹਦੇ ਕਰਕੇ ਠੰਡ ਦੇ ਵਿੱਚ ਹੋਰ ਇਜ਼ਾਫਾ ਦੇਖਣ ਨੂੰ ਮਿਲ ਸਕਦਾ, ਠੰਡ ਦੇ ਵਿੱਚ ਹੋਰ ਵਾਧਾ ਦੇਖਣ ਨੂੰ ਮਿਲ ਸਕਦਾ ਗਾ। ਜਿਹੜਾ 27, 28 ਦਸੰਬਰ ਲਾਗੇ ਸਿਸਟਮ ਆ ਰਿਹਾ ਸੀਗਾ, ਉਹ ਥੋੜਾ ਸਿਸਟਮ ਕਮਜ਼ੋਰ ਪੈਂਦਾ ਦਿਖਾਈ ਦੇ ਰਿਹਾ ਤੇ ਥੋੜਾ ਜਿਹਾ ਯੂਪੀ ਵੱਲ ਨੂੰ ਖਿਸਕ ਚੁੱਕਿਆ ਹੈਗਾ ਉਹ ਸਿਸਟਮ। 27, 28 ਦਸੰਬਰ ਨੂੰ ਸਿਸਟਮ ਆਊਗਾ, ਪੱਛਮੀ ਸਿਸਟਮ, ਉਹਦੇ ਕਾਰਨ ਦਿੱਲੀ ਜਾਂ ਹਰਿਆਣੇ ਦੇ ਦਿੱਲੀ ਨਾਲ ਲੱਗਦੇ ਤੇ ਯੂਪੀ ਦੇ ਇਲਾਕਿਆਂ ਵਿੱਚ ਉਹ ਸਿਸਟਮ ਆ ਜਿਹੜਾ ਹਲਕਾ ਦਰਮਿਆਨਾ ਮੀਂਹ ਦੇ ਸਕਦਾ ਗਾ। ਹਾਲਾਂਕਿ ਪੰਜਾਬ ਵਿੱਚ ਕੋਈ ਖਾਸ ਮੀਂਹ ਦੀ ਸੰਭਾਵਨਾ ਹੁਣ ਬਣਦੀ ਨਹੀਂ ਦਿਖਾਈ ਦੇ ਰਹੀ 27, 28 ਵਾਲੇ ਸਿਸਟਮ ਦੇ ਵਿੱਚ, ਪਰ ਕੱਲ ਅਗਲੇ 24 ਘੰਟਿਆਂ ਦੌਰਾਨ ਪੰਜਾਬ ਦੇ ਕੁਝ ਕੁ ਇਲਾਕਿਆਂ ਵਿੱਚ ਹਲਕੇ ਮੀਂਹ ਦੀ ਕਾਰਵਾਈ ਜਿਹੜੀ ਜ਼ਰੂਰ ਦੇਖਣ ਨੂੰ ਮਿਲ ਸਕਦੀ ਹੈਗੀ। ਸੋ ਇੰਨੀ ਕੁ ਅਪਡੇਟ ਸੀ, ਜੁੜੇ ਰਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ ਜੀ। ਧੰਨਵਾਦ।